ਬਾਰਡਰ ਏਰੀਆ ਦੇ ਛੇ ਜ਼ਿਲ੍ਹਿਆਂ ਦੇ ਕਿਸਾਨਾਂ ਨੇ ਅੱਜ ਜਲੰਧਰ 'ਚ BSF ਦੇ ਖਿਲਾਫ ਧਰਨਾ ਦਿੱਤਾ। ਇਹਨਾਂ ਦੀਆਂ ਕੀ ਮੰਗਾਂ ਹੈ ਕਿਸਾਨਾਂ ਦੀਆਂ, ਕਿਉਂ ਉਹਨਾਂ ਨੂੰ ਧਰਨਾ ਦੇਣਾ ਪਿਆ, ਇਸ ਬਾਰੇ ਅਸੀਂ ਗੱਲ ਗੱਲਬਾਤ ਕਰਦੇ ਹਾਂ ਕਿਸਾਨ ਲੀਡਰ ਰਘਬੀਰ ਸਿੰਘ ਜੀ ਨਾਲ। ਹਾਂਜੀ ਸਰ, ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਤੁਹਾਡਾ ਧਰਨਾ ਸੀ ਇੱਥੇ BSF ਦੇ ਖਿਲਾਫ?
ਅਸੀਂ ਸਰਹੱਦੀ ਕਿਸਾਨ ਛੇਆਂ ਜ਼ਿਲ੍ਹਿਆਂ ਦੇ ਉਹ ਆ ਜਿਨ੍ਹਾਂ ਦੀ ਜ਼ਮੀਨ ਤਾਰ ਤੋਂ ਅੱਗੇ ਆ, ਜਿਨ੍ਹਾਂ ਦੀ ਜ਼ਮੀਨ ਦੀ ਹਰ ਰੁਕਾਵਟ, ਹਰ ਮੁਸ਼ਕਲ ਜਿਹੜੀ ਆ ਉਹ BSF ਦੇ ਰਾਹੀਂ ਹੋ ਰਹੀ ਆ। ਔਰ BSF ਨੂੰ ਅਸੀਂ ਨੱਬੇ ਤੋਂ ਹੀ ਇਹ ਕਹਿੰਦੇ ਆ ਰਹੇ ਆ ਕਿ ਤੁਸੀਂ ਸਾਡੀ ਖੇਤੀ ਕਰਾਓ ਯੂਨੀਫਾਰਮ ਰੂਲਸ ਨਾਲ। ਔਰ BSF ਜਿਹੜੀ ਆ ਸਾਨੂੰ ਕਹੀ ਜਾਂਦੀ ਆਈ ਵਾਰੀ, ਅਸੀਂ ਜੀ ਇਹ ਕਾਨੂੰਨ ਨੂੰ ਬਦਲ ਦਿੰਦੇ ਆ, ਤੁਹਾਨੂੰ ਅਸੀਂ ਕੁਛ ਨਾ ਕੁਛ ਰਾਹਤ ਦਿੰਦੇ ਆ, ਤੁਹਾਡੀ ਖੇਤੀ ਕਰਾਉਂਦੇ ਆ, ਲੇਕਿਨ ਕਰਦੇ ਕੁਛ ਨਹੀਂ। ਅਸੀਂ ਹਾਈ ਕੋਰਟ ਦੇ ਵਿੱਚ ਵੀ ਪਹੁੰਚੇ ਹਾਂ, ਸੁਪਰੀਮ ਕੋਰਟ 'ਚ ਵੀ ਪਹੁੰਚੇ ਹਾਂ, ਜਿੱਥੇ BSF ਔਰ ਸੈਂਟਰ ਸਰਕਾਰ, ਪੰਜਾਬ ਸਰਕਾਰ ਹਾਰ ਚੁੱਕੀ ਆ। ਉੱਥੇ ਵੀ ਅਦਾਲਤਾਂ ਨੇ ਸਾਡੇ ਦੁੱਖ ਵੇਖ ਕੇ ਔਰ ਸਾਡੀ ਜ਼ਮੀਨ ਨੂੰ ਰਿਸਟ੍ਰਿਕਟਡ ਫਾਰਮਿੰਗ ਦੱਸਦੇ ਹੋਏ ਇਹਨਾਂ ਨੂੰ ਕਿਹਾ ਹੈ ਕਿ ਇਹ ਜ਼ਮੀਨ ਜਿਹੜੀ ਆ ਇਹ ਲੈ ਲਓ, ਵਾਹੀ ਯੋਗ ਨਹੀਂ। ਲੇਕਿਨ ਇਹਨਾਂ ਨੇ ਜ਼ਮੀਨ ਲੈਣ ਦੀ ਬਜਾਏ ਆਪਣੇ ਐਫੀਡੇਵਿਟ ਦਿੱਤੇ ਆ ਕਿ ਅਸੀਂ ਇਹਨਾਂ ਕੋਲ ਖੇਤੀ ਕਰਾਉਣੀ ਆ, ਅਸੀਂ ਇਹ ਜ਼ਮੀਨ ਲੈਣੀ ਨਹੀਂ ਗੀ। ਉਹਦਾ ਅਸੀਂ ਉੱਥੇ ਪਰਪਸ ਇਹੋ ਦੱਸਿਆ ਸੀ ਕਿ ਇਹ ਖੇਤੀ ਨਹੀਂ ਕਰਾਉਣੀ ਚਾਹੁੰਦੇ, ਸਿਰਫ ਅੱਗੇ ਸਫਾਈ ਚਾਹੁੰਦੇ ਆ ਤਾਂ ਕਿ ਇੰਨੀ ਜ਼ਮੀਨ ਵਗਦੀ ਰਹੇ, ਉੱਤੇ ਜੰਗਲ ਨਾ ਹੋਵੇ। ਇਹਨਾਂ ਦਾ ਇੱਕੋ ਪਰਪਸ ਸੀ, ਖੇਤੀ ਪਰਪਸ ਜਿਹੜਾ ਸਿਰਫ ਐਡੀਸ਼ਨਲ ਵਰਤਦੇ ਆ ਔਰ ਸਾਨੂੰ ਇਹ ਗੁੰਮਰਾਹ ਕਰਦੇ ਆ। ਅਸੀਂ ਤੰਗ ਹੋ ਕੇ ਇੱਥੋਂ ਤੱਕ ਮਜਬੂਰ ਹੋ ਗਏ ਹਾਂ ਕਿ ਕੁਝ ਦਿਨ ਪਹਿਲਾਂ ਔਨ ਗਰਾਊਂਡ ਸਾਡੀ ਖੇਤੀ ਦੇ ਉੱਤੇ ਇਹਨਾਂ ਰੋਕ ਲਾ ਦਿੱਤੀ ਆ, ਕੋ ਰੈਗੂਲਰ ਗੇਟ ਨਹੀਂ ਖੁੱਲਣਗੇ, ਸਾਰੇ ਗੇਟ ਨਹੀਂ ਖੁੱਲਣਗੇ, ਟਾਈਮ ਨਹੀਂ ਸੀ ਦਿੱਤਾ, ਸਾਡੇ ਆਇਡੈਂਟੀ ਕਾਰਡ ਨਹੀਂ ਬਣਦੇ, ਬੋਰ ਜਿਹੜਾ ਖਰਾਬ ਹੋ ਜੇ ਉਹ ਨਵੇਂ ਸਿਰੋਂ ਸਾਡਾ ਇਹ ਕਰਨ ਵਾਸਤੇ ਇਜਾਜ਼ਤ ਨਹੀਂ ਸੀ ਮਿਲਦੀ। ਇਸ ਤਰ੍ਹਾਂ ਸਾਰੀਆਂ ਹੀ ਤਕਲੀਫਾਂ ਸਾਡੀਆਂ ਜਿਹੜੀਆਂ ਸੀ ਉਹ ਬਹੁਤ ਜ਼ਿਆਦੀਆਂ ਕ੍ਰੀਏਟ ਹੋ ਗਈਆਂ ਸੀ। ਅਸੀਂ ਇਹਨਾਂ ਦੇ ਔਨ ਗਰਾਊਂਡ ਜਿਹੜੇ ਸੀਓ ਸੀ ਉਹਨਾਂ ਨੂੰ ਮਿਲੇ, ਉਹਨਾਂ ਸਾਨੂੰ ਜਵਾਬ ਦੇ ਦਿੱਤਾ, ਖਾਸ ਕਰਕੇ ਇੱਕ ਨੌਂ ਇੱਕ ਦੇ ਸੀਓ ਨੇ ਵੀ ਮੈਂ ਗੇਟ ਹੀ ਤੀਜੇ ਦਿਨ ਖੋਲਾਂਗਾ, ਹਫ਼ਤੇ 'ਚ ਦੋ ਵਾਰ। ਫਿਰ ਡੀਆਈਜੀ ਫਿਰੋਜ਼ਪੁਰ ਨਾਲ ਗੱਲ ਕੀਤੀ, ਉਹਨੇ ਵੀ ਕਿਹਾ ਗੇਟ ਇਦਾਂ ਹੀ ਖੁੱਲਣਗੇ। ਔਰ ਕੋਈ ਸਾਡੀ ਸੁਣਵਾਈ ਨਾ ਹੋਣ ਕਰਕੇ ਅਸੀਂ ਉਹਨਾਂ ਨੂੰ ਮੰਗ ਪੱਤਰ ਪਹਿਲਾਂ ਦਿੱਤਾ ਸੀ ਅਠਾਰਾਂ ਤਰੀਕ ਨੂੰ ਕਿ ਇੱਕੀ ਤਰੀਕ ਤੱਕ ਇਹਦਾ ਹੱਲ ਕਰੋ, ਨਹੀਂ ਤੇ ਅਸੀਂ ਆਪਣਾ ਖੇਤੀ ਕਰਨੀ ਛੱਡ ਦਾਂਗੇ ਔਰ ਅਸੀਂ ਗਾਂਹ ਆਪਣੀ ਸਟ੍ਰਾਈਕ ਕਰਾਂਗੇ।
ਕਿੰਨੀ ਜ਼ਮੀਨ ਹੈ ਕਿ ਜਿਹੜੀ ਬਾਰਡਰ ਏਰੀਆ ਦੇ ਛੇ ਜ਼ਿਲ੍ਹਿਆਂ 'ਚ ਪੈਂਦੀ ਹੈ, ਜਿਹੜੀ ਤਾਰ ਤੋਂ ਉਰੇ ਹੈ?
ਇੱਕੀ ਹਜ਼ਾਰ ਛੇ ਸੌ ਏਕੜ ਛੇਆਂ ਜ਼ਿਲ੍ਹਿਆਂ ਦੀ।
ਤੇ ਅੱਜ ਕੱਲ ਤੁਸੀਂ ਹੁਣ ਧਰਨਾ ਲਾਇਆ, ਹੁਣ ਦਿੱਕਤਾਂ ਵੱਧ ਗਈਆਂ ਨੇ, ਹੁਣ ਕਿਹੜੀਆਂ ਦਿੱਕਤਾਂ ਨੇ ਜਿਹੜੀਆਂ ਫੇਸ ਕਰਨੀਆਂ ਪੈ ਰਹੀਆਂ?
ਸਭ ਤੋਂ ਵੱਡੀ ਦਿੱਕਤ ਆ ਕਿ ਜਿਹੜੇ ਇਹਨਾਂ ਨੇ ਗੇਟ ਬਣਾਏ ਆ ਉਹਨਾਂ ਰਾਹੀਂ ਸਾਨੂੰ ਜਾਣਾ ਪੈਂਦਾ ਔਰ ਗੇਟ ਰੈਗੂਲਰ ਨਹੀਂ ਖੋਲ੍ਹਦੇ, ਸਾਰੇ ਨਹੀਂ ਖੋਲ੍ਹਦੇ, ਕਿਉਂਕਿ ਤਿੰਨ ਸੌ ਸਤੱਤਰ ਗੇਟ ਇਹਨਾਂ ਲਾਏ ਆ, ਜਿਨ੍ਹਾਂ ਚੋਂ ਮਸਾਂ ਇਹ ਦੋ ਸੌ ਗੇਟ ਖੋਲ੍ਹਦੇ ਆ। ਦੂਜੇ ਕਿਸਾਨ ਨੂੰ ਕਹਿੰਦੇ ਆ ਕਿ ਤੂੰ ਆਪਣੀ ਪੈਲੀ 'ਚ ਜਾਣ ਵਾਸਤੇ ਤੇ ਤੀਜੇ ਗੇਟ ਥਾਣੀ ਜਾ, ਜਿੱਥੋਂ ਉਹਨੂੰ ਜਾਣ ਵਾਸਤੇ ਔਰ ਵਾਪਸ ਆਪਣੀ ਪੈਲੀ 'ਚ ਆਉਣ ਵਾਸਤੇ ਅੱਠ ਕਿਲੋਮੀਟਰ ਤੱਕ ਪੰਧ ਤੈਅ ਕਰਨਾ ਪੈਂਦਾ, ਜੋ ਕਿਸਾਨ ਨਹੀਂ ਕਰ ਸਕਦਾ। ਏਜ ਕਿਸਾਨ ਆ ਸਾਰੇ ਅੱਗੇ, ਕਿਉਂਕਿ ਬੱਚੇ ਨੂੰ ਇਹ ਜਾਣ ਨਹੀਂ ਦਿੰਦੇ, ਮਜ਼ਦੂਰ ਨੂੰ ਜਾਣ ਨਹੀਂ ਦਿੰਦੇ। ਉਹ ਕਰਕੇ ਉਹ ਕਿਸਾਨ ਮਜਬੂਰ ਆ ਕਿ ਮੈਂ ਖੇਤੀ ਕੀ ਕਰਨੀ, ਮੈਂ ਤਾਂ ਉਹੀ ਥੱਕ ਟੁੱਟ ਜਾਂਦਾ ਇੱਥੋਂ ਤੱਕ ਜਾਂਦਾ। ਇਹ ਸਾਰੀਆਂ ਚੀਜ਼ਾਂ ਔਨ ਗਰਾਊਂਡ ਬੜੇ ਚਿਰ ਤੋਂ ਦੱਸਦੇ ਆ ਰਹੇ ਆ, ਜਿਨ੍ਹਾਂ ਨੂੰ ਇਹ ਮੰਨਦੇ ਸੀ। ਅੱਜ ਇਹੋ ਕਿਹਾ ਕਿ ਉਸੇ ਹੀ ਗੇਟ ਦੇ ਉੱਤੇ ਜਿੱਥੇ ਉਹਦੀ ਪੈਲੀ, ਜਿਹੜੇ ਗੇਟ ਗਾੜੀ ਉੱਥੋਂ ਲੰਘਾਓ, ਸਾਰੇ ਗੇਟ ਖੁੱਲਣ, ਸੰਡੇ ਵੀ ਖੁੱਲੇ, ਕਿਉਂਕਿ ਰਾਜਨਾਥ ਜੀ ਨੂੰ ਮਿਲੇ ਸਾਂ, ਉਹਨਾਂ ਨੇ ਸਾਨੂੰ ਇਹੋ ਕਿਹਾ ਸੀ ਸਾਰੇ ਗੇਟ ਖੁੱਲਣਗੇ ਔਰ ਰੈਗੂਲਰ ਖੁੱਲਣਗੇ, ਖੇਤੀ ਕਰਾਈ ਜਾਏਗੀ। ਉਹਨਾਂ ਨੇ ਸਾਡੀ ਮੀਟਿੰਗ ਵੀ ਬਾਈ ਗਿਆਰਾਂ ਦੋ ਹਜ਼ਾਰ ਸੋਲਾਂ ਨੂੰ ਏ ਡੀ ਜੀ ਸ੍ਰੀ ਰਮਨ ਕੁਮਾਰ ਜੀ ਨਾਲ ਚੰਡੀਗੜ੍ਹ ਕਰਵਾਈ। ਉਹਦੇ 'ਚ ਵੀ ਉਹਨਾਂ ਨੇ ਬਕਾਇਦਾ ਐਕਸੈਪਟ ਕੀਤਾ ਕਿ ਤੁਹਾਡੇ ਕੋਲ ਯੂਨੀਫਾਰਮ ਰੂਲਸ ਬਣਾਏ ਜਾਣਗੇ, ਖੇਤੀ ਕਰਾਈਓ, ਖੇਤੀ ਕਰੋ, ਛੱਡੋ ਨਾ। ਅਸੀਂ ਉਹਨਾਂ ਦੇ ਕਹੇ ਤੇ ਖੇਤੀ ਅਸੀਂ ਛੱਡੀ ਨਹੀਂ ਸੀ, ਲੇਕਿਨ ਇਹਨਾਂ ਨੇ ਕੁਛ ਨਹੀਂ ਕੀਤਾ। ਚੋਣਾਂ ਦਾ ਵਿੱਚ ਬਹਾਨਾ ਦੇ ਕੇ ਟਾਈਮ ਮੰਗਿਆ ਸੀ, ਉਹ ਵੀ ਟਾਈਮ ਖਤਮ ਹੋ ਗਿਆ। ਅੱਜ ਮਜਬੂਰ ਆ, ਜੇ ਇਹਨਾਂ ਨੇ ਖੇਤੀ ਸਾਡੀ ਨਹੀਂ ਕਰਾਉਣੀ, ਅਸੀਂ ਜ਼ਮੀਨ ਪੱਕੀ ਛੱਡ ਦਿੱਤੀ ਆ। ਆਹ ਫੈਸਲਾ ਇੱਕ ਇਹਨਾਂ ਦਾ ਉਡੀਕਦੇ ਪਏ ਆ। ਉਹ ਤੋਂ ਬਾਅਦ ਜ਼ਮੀਨ ਦੇ ਮਾਲਕ ਇਹ ਆ, ਮਾਲਕ ਵੀ ਕਾਗਜ਼ਾਂ 'ਚ ਅਸੀਂ ਰਵਾਂਗੇ, ਲੇਕਿਨ ਮਾਲਕ ਦੂਜੇ ਇਹ ਹੋਣਗੇ ਔਰ ਇਹ ਸਾਡੀ ਰੋਜੀ ਰੋਟੀ ਇਹ ਦੇਣ, ਚਾਹੇ ਸਰਕਾਰ ਦੇਵੇ ਚਾਹੇ ਨੌਕਰੀਆਂ ਦੇਵੇ।
ਹੁਣ ਅੱਜ ਕੀ ਭਰੋਸਾ ਦਿੱਤਾ BSF ਨੇ ਤੁਹਾਨੂੰ?
ਅੱਜ ਉਹਨਾਂ ਭਰੋਸਾ ਦਿੱਤਾ ਕਿ ਆਈ ਜੀ ਛੁੱਟੀ ਤੇ ਆ, ਸੋਮਵਾਰ ਨੂੰ ਆਉਣਾ। ਇਹ ਐਡੀਸ਼ਨਲ ਆਈ ਜੀ ਜੀ ਨੇ ਸਾਡੀ ਇਹ ਸਾਰੀ ਮੰਗ ਪੱਤਰ ਲਏ ਨੇ ਔਰ ਉਹਨਾਂ ਨੂੰ ਅਸੀਂ ਲਿਖਤੀ ਵੀ ਅੱਜ ਉਹਨਾਂ ਕੋਲ ਲੈ ਲਿਆ ਰਸੀਟ ਕਾਪੀ, ਕਿਉਂਕਿ ਕਾਪੀ ਐਵੇਂ ਤੇ ਮੁੱਕਰ ਜਾਂਦੇ ਆ। ਅਸੀਂ ਉਹਨਾਂ ਨੇ ਸੋਮਵਾਰ ਕੇ ਆਉਣਗੇ, ਮੰਗਲਵਾਰ ਤੱਕ ਵਿਚਾਰ ਕਰਕੇ ਬੁੱਧਵਾਰ ਤੱਕ ਉਹਨਾਂ ਨੇ ਕਿਹਾ ਕਿ ਪੰਜਾਬ ਦੀ ਇੱਕ ਤੁਹਾਡੀ ਕਿਸਾਨਾਂ ਦੀ ਮੀਟਿੰਗ ਬੁਲਾਵਾਂਗੇ, ਜਿਸ 'ਚ ਤੁਸੀਂ ਦਸ ਬੰਦੇ ਆਇਓ, ਅਸੀਂ ਦਸ ਬੰਦੇ ਆਵਾਂਗੇ, ਉਹ 'ਚ ਕੀ ਫੈਸਲਾ ਕਰਦੇ ਆ, ਉਹ ਤੋਂ ਬਾਅਦ ਅਸੀਂ ਅਗਲਾ ਫੈਸਲਾ ਲਵਾਂਗੇ।
BSF ਸਖਤੀ ਕਰਦੀ ਹੈ ਤੇ ਉਹ ਕਹਿੰਦੀ ਹੈ ਕਿ ਕਿਉਂਕਿ ਉੱਥੇ ਨਸ਼ੇ ਬਹੁਤ ਹੈ, ਇਸ ਕਰਕੇ ਸਾਨੂੰ ਸਖਤੀ ਕਰਨੀ ਪੈ ਰਹੀ ਹੈ। ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ?
ਇਹ ਗੱਲ ਬਿਲਕੁਲ ਅਸੀਂ ਇਹਨਾਂ ਨਾਲ ਸਹਿਮਤ ਹਾਂ ਕਿ ਪਾਕਿਸਤਾਨ ਤੋਂ ਜੇ ਕੋਈ ਚੀਜ਼ ਆਉਂਦੀ ਆ ਤੇ ਕੋਈ ਮੰਗਾਉਂਦਾ ਵਾ। ਜਿਹੜੇ ਅਸੀਂ ਖੇਤੀ ਵਾਲੇ ਕਿਸਾਨ ਆ ਨਾ, ਉਹਨਾਂ ਦੀ ਪੈਲੀ ਦੇ ਵਿੱਚ ਦੀ ਆਉਂਦੀ ਆ। ਪੈਲੀ ਦੇ ਵਿੱਚ ਤੇ ਕਿਸਾਨ ਜਿਹੜਾ ਹਫ਼ਤੇ 'ਚ ਦੋ ਵਾਰਾਂ ਜਾਂਦਾ ਤੇ ਚਾਰ ਚਾਰ ਘੰਟੇ ਰਹਿੰਦਾ, ਬਾਕੀ ਹਫ਼ਤੇ ਦਾ ਪੀਰੀਅਡ ਇਹਨਾਂ ਕੋਲ, ਉਹ ਜ਼ਮੀਨ ਵੀ ਇਹਨਾਂ ਦੀ, ਦੇਖਭਾਲ ਵੀ ਇਹਨਾਂ ਦੀ, ਸਭ ਕੁਝ ਇਹਨਾਂ ਦਾ। ਕੌਣ ਆਉਂਦਾ ਕੌਣ ਜਾਂਦਾ ਉਹ ਇਹਨਾਂ ਨੂੰ ਪਤਾ। ਅਸੀਂ ਤਾਂ ਉਹ ਕਿਸਾਨ ਆ, ਅਸੀਂ ਆਹੁੰਦੇ ਆ ਵੀ ਜੇ ਸਾਡੇ ਤੇ ਸ਼ੱਕ ਆ ਤੇ ਤਾਰ ਪੁੱਟ ਕੇ ਗਾਂਹ ਲੈ ਜਾਓ, ਸਾਨੂੰ ਪਿਛਾਂਹ ਕਰ ਦਿਓ। ਇਹ ਇਹ ਵੀ ਨਹੀਂ ਕਰਦੇ। ਔਰ ਇਹ ਨਾ ਅਸੀਂ ਬਿਲਕੁਲ ਉਹ ਜ਼ਿਮੀਂਦਾਰ ਆ ਜਿਹੜੇ ਕਿ ਅੱਜ ਤਰ੍ਹਾਂ ਅਸੀਂ ਕਿਸੇ ਵੀ ਨੈਸ਼ਨਲਿਟੀ ਦੇ ਗਲਤ ਵਿਚਾਰਾਂ 'ਚ ਨਹੀਂ। ਅਸੀਂ ਰੋਜੀ ਰੋਟੀ ਉਹ ਰੋਟੀ ਜ਼ਮੀਨ ਤੋਂ ਖਾਂਦੇ ਆ। ਜੇ ਕੋਈ ਸਮਗਲਰ ਹੈਗਾ ਵਾ, ਉਹ ਇਹਨਾਂ ਦਾ ਪੈਦਾ ਕੀਤਾ, ਚਾਹੇ ਆਪੇ ਪੈਦਾ ਹੋਇਆ, ਚਾਹੇ ਸਰਕਾਰਾਂ ਨੂੰ ਖੁਦ ਪਤਾ, ਉਹ ਸਾਡਾ ਨਾਂ ਹੀ ਮੜਦੇ ਆ।
ਤਾਰ ਲੱਗਣ ਤੋਂ ਬਾਅਦ ਜਿਹੜੀਆਂ ਕਿਸਾਨਾਂ ਦੀਆਂ ਦਿੱਕਤਾਂ ਹੈ ਉਹ ਵੱਧ ਹੀ ਰਹੀਆਂ, ਘਟੀਆਂ ਨਹੀਂ। ਇਸੇ ਲਈ ਅੱਜ ਕਿਸਾਨਾਂ ਨੂੰ ਇੱਥੇ ਧਰਨਾ ਲਾਉਣਾ ਪਿਆ, ਪਰ ਆਈਜੀ ਦੇ ਨਾ ਹੋਣ ਕਰਕੇ ਅੱਗੇ ਮੀਟਿੰਗ ਰੱਖੀ ਗਈ ਹੈ, ਜਿਹੜੀ ਕਿ ਮੰਗਲਵਾਰ ਬੁੱਧਵਾਰ ਨੂੰ ਹੋਏਗੀ। ਉਸ ਤੋਂ ਬਾਅਦ ਕਿਸਾਨ ਅੱਗੇ ਦੀ ਰਣਨੀਤੀ ਤੈਅ ਕਰਨਗੇ। ਕੈਮਰਾ ਪਰਸਨ ਸੁਮਿਤ ਧੀਮਾਨ ਦੇ ਨਾਲ ਇਮਰਾਨ ਖਾਨ, ABP ਨਿਊਜ਼, ਜਲੰਧਰ।